ਦੇ ਦੋਬਲੀ ਹੈ ਵੀ ਠੀਕ ਹੈ ਦਲੀਲਾਂ ਨਾਲ ਗੱਲ ਨਹੀਂ ਬਣੀ ਗਿਆਨ ਨਾਲ ਗੱਲ ਨਹੀਂ ਬਣੀ ਪ੍ਰੇਮ ਤੇ ਭਗਤੀ ਨਾਲ ਵੀ ਮਸਲਾ ਹੱਲ ਨਹੀਂ ਹੋਇਆ ਔਰ ਇਸੇ ਤਰੀਕੇ ਦੇ ਨਾਲ ਫਿਰ ਤਨ ਦਾ ਨਗਾਰਾ ਵਜਾਰੇ ਸੀ ਇਸ ਤੋਂ ਵੀ ਅਗਲਾ ਪ੍ਰਭਾਵਿਤ ਨਹੀਂ ਹੋਇਆ ਕਰਾਮਾਤ ਦੀ ਤੋ ਜਿਹੜਾ ਮੱਕੇ ਦਾ ਹਾਜੀ ਤੇ ਇਮਾਮ ਸੀਨੇ ਵਿੱਚ ਖਿੱਚ ਕੇ ਲਤ ਮਾਰਦਾ ਇੱਕ ਸੁੱਤੇ ਮੁਸਾਫਰ ਨੂੰ ਕਿ ਇਹ ਬੰਦਾ ਗਿਆਨ ਦੀਆਂ ਗੱਲਾਂ ਨਾਲ ਸਿੱਖਣ ਵਾਲਾ ਸੀ ਜੋ ਗਿਆਨ ਦੀ ਗੱਲ ਸਿੱਖਣ ਵਾਲਾ ਹੁੰਦਾ ਹੈ ਉਹ ਕਿਸੇ ਨੂੰ ਸੀਨੇ ਦੇ ਚਲੱਤ ਨਹੀਂ ਮਾਰਦਾ ਹੁੰਦਾ ਉਹ ਸੋਝਵਾਨ ਹੁੰਦਾ ਹੈ ਉਹ ਤੇ ਖਿੱਚ ਕੇ ਸੀਨੇ ਚ ਲੱਤ ਮਾਰੀ ਹੈ ਔਰ ਗਾਲ ਵੀ ਕੱਢੀ ਹੈ ਗਿਆਨ ਦਾ ਅਸਰ ਕਬੂਲ ਕਰਨ ਵਾਲਾ ਮਨੁੱਖ ਆਪਣੀ ਜ਼ੁਬਾਨ ਚੋਂ ਗਾਲ ਨਹੀਂ ਕੱਢਦਾ ਹੁੰਦਾ ਗਿਆਨ ਦਾ ਅਸਰ ਕਬੂਲ ਕਰਨ ਵਾਲਾ ਕਿਸੇ ਨੂੰ ਸੀਨੇ ਦੇ ਚਲੱਤ ਨਹੀਂ ਮਾਰ ਸਕਦਾ ਪਰਮਾਰੀਏ ਜੀਵਨ ਮਾਰੀ ਲੱਤ ਦੇ کیڑا ڑا کفر کفاری کون مہان کافران دا کافر کا پہ ہے اور سینے کے لات ماری گرو نانک پہ دو کم کر سکتا ہے جی گیان دا کوئی اثر نہیں میں پھر عرض کرا جو گیان دا اثر قبول کرتے ہیں کچھ ہردے کومل ہوں جو بھگتی تے پریم تو متاثر ہوں دینے تھوڑے جیاں حلیم ہوں دینے جو کیرتن ਤੇ ਗਿਆਨ ਦਾ ਅਸਰ ਕਬੂਲ ਕਰ ਲੈਂਦੇ ਨੇ ਕਿ ਥੋੜੀ ਜਿਆ ਸੋਝ-ਬੋਝ ਰੱਖਣ ਵਾਲੇ ਹੁੰਦੇ ਨੇ ਪਰ ਜਹਾਂ ਦਿੱਦ ਕੋਟ ਜਿੱਥੇ ਕਰੋੜਾਂ ਢੀਠ ਹੋਵਨ ਬਿਲਕੁਲ ਢੀਠ ਮੂਰ ਬਿਲਕੁਲ ਠੋਸ ਪੱਥਰ ਆਪਣੀ ਥਾਂ ਤੋਂ ਕੋਈ ਹਿਲਣਾ ਜੁਲਣਾ ਨਹੀਂ ਜਹਾਂ ਦਿੱਦ ਕੋਟ ਤਹਾਂ ਕਰਾਮਾਤ ਦੀ ਤੋਪ ਸੰਗ ਫਿਰ ਉੱਥੇ ਸਤਿਗੁਰ ਕਰਾਮਾਤ ਦੀ ਤੋਪ ਅੱਗੇ ਕਰਦੇ ਨੇ ਸਿਰਫ ਸੱਚ ਦੇ ਪ੍ਰਚਾਰ ਲਈ ਦੇ ਪੰਜਾ ਨਾਲਾਂ ਦੇ ਉਸ ਪੱਥਰ ਦੇ ਵਿੱਚ ਵਲੀ ਕਦਾਰੀ ਨੇ ਨਹੀਂ ਝੁਕਣਾ ਸੀ ਉਹ ਕੋਈ ਵੀ ਗਿਆਨ ਦੀ ਗੱਲ ਕਬੂਲ ਕਰਨ ਨੂੰ ਤਿਆਰ ਨਹੀਂ ਸੀ ਔਰ ਇਹ ਵੀ ਮਹਿਰਜ਼ ਕਰਦੇ ਆ ਇੱਕ ਪਿਆਸੇ ਬੰਦੇ ਨੂੰ ਜਿਹੜਾ ਪਾਣੀ ਪਿਲਾ ਕੇ ਰਾਜ਼ੀ ਨਹੀਂ ਉਸ ਤੋਂ ਸੀ ਖੁਦ ਅੰਦਾਜ਼ਾ ਲਗਾਓ ਹਿਰਦਾ ਕਿੰਨਾ ਕਟੋਰ ਹੋਣਾ ਹੈ ਭਾਵੇਂ ਤਪੱਸਿਆ ਪਿਆ ਕਰਦਾ ਸੀ ਭਾਵੇਂ ਬੰਦਗੀ ਪਿਆ ਕਰਦਾ ਹੈ ਗਰਮੀ ਦੇ ਚਿਤਨਾ ਉੱਚਾ ਚੜ ਕੇ ਮਰਦਾਨਾ ਗਿਆ ਤੇ ਪਾਣੀ ਮੰਗਦਾ ਹੈ ਹਾਲਾਂਕਿ ਉਹਦੇ ਕੋਲ ਉੱਥੇ बावਲੀ ਸੀ ਸਰੋਵਰ ਸੀ ਤੰਦਾਨਾ ਪਾਣੀ ਨਹੀਂ ਪੀ ਸਕਦੇ ਤੁਸੀਂ ਕਿਉਂਕਿ ਤੁਸੀਂ ਮੁਸਲਮਾਨ ਹੋ ਕੇ ਉਸ ਦੇ ਪਿੱਛੇ ਚੱਲ ਰਹੇ ਹੋ ਕੀਰਤਨ ਕਰਦੇ ਹੋ ਜੋ ਮੁਸਲਮਾਨ ਨਹੀਂ ਹੈ ਪਾਣੀ ਨਹੀਂ ਪੀ ਸਕਦੇ ਇਹ ਗੱਲ ਕੋਈ ਤੰਗ ਦਿਲ ਤੇ ਕਠੋਰ ਬੰਦਾ ਹੀ ਕਹਿ ਸਕਦਾ ਹੈ ਕਿ ਪਿਆਸਾ ਆਇਆ ਤੇ ਉਹਨੂੰ ਪਾਣੀ ਵੀ ਨਹੀਂ ਪੀਣ ਦੇਣਾ ਇਸ ਤਰ੍ਹਾਂ ਦੇ ਬੰਦਿਆਂ 'ਤੇ ਗਿਆਨ, ਪ੍ਰੇਮ, ਸ਼ਰਧਾ ਦਾ ਕੋਈ ਅਸਰ ਨਹੀਂ ਆਉਂਦਾ ਉਹ ਕੁਦਰਤੀ ਗੱਲ ਹੈ ਕਰਾਮਾਤ ਤੇ ਦਿਖਾਣੀ ਸੀ

وہ جگہ بڑی روحانی سی ادکی جل میں گیا دیکھ کے حیران ہویا وہ جو دکانہ سن جتھے گھٹ کے گرگن گرنتھ جی مہاراج دیا بیڑا ملتی سن اتے گؤں ٹنگیاں ہویاں گؤں دا ماس کساب خانہ اور جتھے مسافر آرام کردے سن تھے میں کافی سگریٹ تے بیڑیاں بھی دیکھیں میں کہ نہیں یہ ہو رہے ہیں

اگر پانچ سو بندہ کر ہے تو ایک دو بندے آن دیتے دل چو نکل دیئے تو یہ ویرت نہیں جانگی کچھ نہ کچھ روپ تے بنے گا کچھ نہ کچھ تو ہے گل ہوئے گی کرامات ہے ہزارہ منوکھا نے اس پنجے نو توڑن دی کوشش کی بچپن دس گلا سنتا ہوں پنجا نہیں ٹوٹیا چیڑیا نال توڑن دی کوشش کی نہیں ٹوٹیا ਦੇ ਕੋ ਹੋਰ ਕਰਾਮਾਤ ਦੇ ਤੋਪ ਨੈਨੀਤਾਲ ਤੋਂ ਥੋੜਾ ਜਿਹਾ ਸੱਜੇ ਪਾਸੇ ਤਲਹਟੀ ਦੇ ਵਿੱਚ ਗੁਰਦੁਆਰਾ ਰੇਠਾ ਸਾਹਿਬ ਰੇਠੇ ਤੇ ਕੋੜੇ ਹੀ ਹੁੰਦੇ ਨੇ ਪਰ ਉੱਥੇ ਮਿੱਠੇ ਨੇ ਰੇਠਾ ਕੋੜਾ ਜ਼ਾਇਰ ਹੁੰਦਾ ਹੈ ਮਿੱਠਾ ਹੈ ਅੱਜ ਵੀ ਮਿੱਠਾ ਹੈ ਦਾਸ ਕਈ ਦਫਾ ਉਥੋਂ ਪ੍ਰਸ਼ਾਦ ਲਿਆਇਆ ਹੈ ਕਿ ਕਰਾਮਾਤ ਨਹੀਂ ਤੇ ਹੁਰਤੀ ਹੈ ਔਰ ਇਸੇ ਤਰੀਕੇ ਨਾਲ ਉਹ ਪੰਜਾ ਫਿਰਿਆ ਮੱਕਾ ਕਲਾ ਦਿਖਾਈ ਸੀ ਭਾਈ ਗੁਰਦਾਸ ਨੂੰ ਮੰਨਿਆ ਪਾਈ ਸਾਹਿਬ ਕਹਿੰਨੇ ਨੇ ਕਲਾ ਦਿਖਾਈ ਕਰਾਮਾਤ ਦਿਖਾਈ ਮੱਕੇ ਦੇ ਬਦੂ ਮੋਟਾ ਦਿਮਾਗ ਕਿੱਥੇ ਗਿਆਨ ਦੀ ਗੱਲ ਕਿਸ ਨੇ ਸੁਣਨੀ ਸੀ ਵਿਚਾਰ ਲਈ ਕੋਈ ਥਾਂ ਨਹੀਂ ਸੀ ਅੱਜ ਦੇ ਇਸ ਸਾਇੰਸ ਦੇ ਯੁੱਗ ਦੇ ਵਿੱਚ ਵੀ ਕੰਨ ਇਸ ਤਰੀ ਬੁਰਕੇ ਚੋਣੀ ਚਾਹੀਦੀ ਹੈ ਉਹ ਕਸ਼ਮੀਰ ਦੇ ਜ਼ਬਰਨ ਬੁਰਕਾ ਲਿਆ ਰਹੇ ਨੇ ਕਾਲਜਾਂ ਦੇ ਚ ਪੜਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ। ਸਕੂਲ ਦੇ ਚ ਪੜਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ। ਜਿਹੜੀ ਸੂਰਜ ਦੀ ਰੋਸ਼ਨੀ ਹੈ ਉਹ ਵੀ ਇਨ੍ਹਾਂ ਕੋਲ ਖੋਵੋ। ਜਿਹੜੀ ਖੁੱਲੀ ਹਵਾ ਹੈ ਇਹਦੇ ਚ ਵੀ ਜਿਵਣਾ ਇਨ੍ਹਾਂ ਦਾ ਹਰਾਮ ਕਰਵਾ। ਅੱਜ ਦੇ ਯੁੱਗ ਦੇ ਚ ਐਸੇ ਬੰਦਿਆਂ ਉੱਤੇ ਕੋਈ ਗਿਆਨ ਧਿਆਨ ਦਾ ਅਸਰ ਨਹੀਂ ਆਉਣਾ ਸੀ। ਐਸੇ ਬੰਦੇ ਦਲੀਲਾਂ ਤੋਂ متاثر ਨਹੀਂ ਹੋਣੇ ਸਨ। ਤੇ ਵਧੋ ਗੁਰਦੇਈ ਗੱਲ ਐ ਕੋਈ ਕਰਾਮਾਤ तमाम मुगल बादशाह ਵੀ ਗੁਰੂਆਂ ਨੂੰ ਇਹ ਕਹਿੰਦੇ ਰਹੇ ਕੋਈ ਕਰਾਮਾਤ ਦਿਖਾਵਾ। ਉਹ ਮੁਤਾਸਰ ਕਰਾਮਾਤ ਤੋਂ ਹੁੰਦੇ ਨੇ। ਸਤਗੁਰੂ ਨੇ ਉੱਥੇ ਫਿਰਿਆ ਮੱਕਾ ਕਲਾ ਦਿਖਾਈ। ਕਿਧਰੇ ਪੰਜਾ ਕਿਧਰੇ ਰੇਟਿਆਂ ਦਾ ਮਿੱਠਾ ਹੋਣਾ। ਕਿਧਰੇ ਜੋਗੀਆਂ ਦੇ ਨਾਲ ਚਰਚਾ ਵਿੱਚ ਆਪਣਾ ਪ੍ਰਤਾਪ ਪ੍ਰਗਟ ਕਰਨਾ।

ਆਵਾਜ਼ ਮਾਰੀ ਐ ਰੋਜ਼ ਮਾਰਦਾ ਐ ਕਿਦਰੇ ਕੁਰਾਨ ਬਣ ਕੇ ਕਿਦਰੇ ਪੁਰਾਣ ਬਣ ਕੇ ਕਿਦਰੇ ਗੀਤਾ ਬਣ ਕੇ ਕਿਦਰੇ ਬਾਈਬਲ ਬਣ ਕੇ ਕਿਦਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ ਇਹ ਚਾਰੋਂ ਪਾਸੇ ਕਿਦਰੇ ਮਸਜਿਦ ਦੇ ਚੋਂ ਬੁਲਾ ਰਿਹਾ ਐ ਕਿਦਰੇ ਮੰਦਰ ਦੇ ਚੋਂ ਬੁਲਾ ਰਿਹਾ ਐ ਤੂੰ ਨਹਾ ਕਿਦਰੇ ਆਵਾਜ਼ ਮਾਰ ਰਿਹਾ ਐ ਗੁਰਦੁਆਰਿਆਂ ਚ ਰੋਜ਼ ਰੋਜ਼ ਮਾਰ ਰਿਹਾ ਐ ਤੂੰ ਆ ਜਾ ਛੱਡ ਗੁਨਾਹਾਂ ਦੀ ਗੱਲ ਪਾਪ ਦੀ ਗੱਲ ਛੱਡ ਤੂੰ ਆ ਜਾ ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਨਹੀਂ ਦੇਖਦਾ ਪ੍ਰਮਾਤਮਾ ਕਿ ਮਾਂ ਵਰਗਾ ਹਿਰਦਾ ਵੀ ਨਹੀਂ ਹੈ ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸ ਦੇ ਮਮਤਾ ਦੇ ਉੱਤੇ ਇਤਨਾ ਮਮਤਾ ਭਰਿਆ ਉਜਾਹਿਰ ਹੈ ਤੂੰ ਮੇਰੇ ਘਰ ਆਓ ਮੇਰੇ ਮੇਂ مہاراج کی بانی گرو ارجن دیو جی تم گھر آؤ میرے میر تم رے دو ہر آپ نے بارے اے پاپ تیرے کل نہیں دلنگ گے وہی تو آ جا سکے دھلنے اے پاپ تیرے کل نہیں دھلنے تو ایک دفعہ آتے جا سارے پاپ وہ تیرے دو دے گا سارے گناہ وہ تیرے دو دے گا ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁੱਲਨੇ ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ 10 ਪਾਪ ਕਰ ਬੈਠੇਗਾ 10 ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ ਸੌ ਕਰ ਬੈਠੇਗਾ ਤੂੰ ਆ ਜਾ ਫਿਰ ਆਣਾ ਕੀ ਹੈ ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ ਤੇ ਵਿਧੀ ਕੀ ਹੈ ਇੱਕ ਸ਼ਬਦ ਲੈਵਲਾ ਤੇ ਫਿਰ ਹੋਵੇਗਾ ਕਿ ਨੌ ਨਿੱਧੀ ਅਠਾਰੇ ਸਿੱਧੀ ਪਿੱਛੇ ਲਗਿਆ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਏ ਇੱਕ ਸ਼ਬਦ ਲੈ ਵਲਾਏ ਮਨੁੱਖ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਇਹ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਨੇ ਆ ਸੂਖਸ਼ਮ ਸਰੀਰਾਂ ਦੇ ਸਰੀਰ ਦੇ ਚ ਰਹਿੰਦੇ ਹੋਇਆ ਜੈਸੇ ਸੂਕਸ਼ਮ ਸਰੀਰ ਸੰਬੰਧ ਤੋੜ ਦਿੰਦਾ ਸਿੱਧ ਹੋ ਜਾਂਦਾ ਸਿੱਧ ਹੋ ਜਾਂਦਾ ਸਰੀਰ ਦੀ ਹੁਣ ਪਕੜ ਨਹੀਂ ਹੁਣ ਜਿੱਥੇ ਜਾਇ ਜਾ ਸਕਦਾ ਮਹਿਰਮ ਮਹਿਲ ਨਾ ਕੋ ਅਟਕਾ ਜਿਉਂ ਜਿਉਂ ਸੈਰ ਕਰੇ ਤਿਉਂ ਬਾਵੇ ਭਗਤ ਰਵਦਾਸ ਕਹਿੰਦੇ ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ ਸਭ ਮੇਰੇ ਮਹਿਰਮ ਨੇ ਗਰੇ ਨੇ ਛਤਰਾਂ ਦੇ ਵਾਸੀ ਜੋ ਰੋਹਾਨੀ ਮੰਡਲ ਨੇ ਉਹ ਵੀ ਮੇਰੇ ਮਹਿਰਮ ਨੇ ਤੇ ਰੂਹਾਂ ਜਾ ਸਕਦੀਆਂ ਨੇ ਰੋਹਾਨੀ ਮੰਡਲਿਆਂ 'ਚ ਜਦ ਸਾਇੰਟਿਸਟ ਐਸਾ ਕਹਿੰਨ ਚੰ드ਰਮਾ ਤੇ ਕੋਈ ਨਹੀਂ ਮੰਗਲ ਤੇ ਕੋਈ ਨਹੀਂ ਸ਼ਨੀ ਤੇ ਕੋਈ ਨਹੀਂ ਉਥੇ ਪਾਣੀ ਵੀ ਕੋਈ ਨਹੀਂ ਉਥੇ ਆਕਸੀਜਨ ਵੀ ਕੋਈ ਨਹੀਂ ਮਨੁੱਖ ਕਿੱਥਾਂ ਰਹਿ ਸਕਦਾ ਹੈ ਤੇ ਉਹਨਾਂ ਨੂੰ ਕੌਣ ਦੱਸੇ ਉਥੇ ਸਰੀਰ ਧਾਰੀ ਨਹੀਂ ਨੇ ਆਕਾਰ ਧਾਰੀ ਨਹੀਂ ਨੇ ਉਥੇ ਨਿਰਾਰਕਾਰ ਰਹਿੰਦੇ ਨੇ ਨਿਰਾਰਕਾਰ ਨੂੰ ਨਾ ਆਕਸੀਜਨ ਚਾਹੀਦਾ ਹੈ ਨਾ ਪਾਣੀ ਚਾਹੀਦਾ ਨਾ ਭੋਜਨ ਚਾਹੀਦਾ ਉਹਨਾਂ ਦੇ ਕੋਲ ਆਨੰਦ ਹੈ ਆਨੰਦ ਦੇ ਜੀਉਂਦੇ ਉਹਨਾਂ ਦੇ ਕੋਲ ਮਹਾਰਸ ਹੈ ਮਹਾਰਸ ਦੇ ਜੀਉਂਦੇ ਨੇ ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ ਇਸ ਵਾਸਤੇ ਸਾਇੰਸ ਦੀ ਮਨੋਤਵੀ ਨਹੀਂ ਹੈ ਉਹ ਮਨ ਦੇ ਵੀ ਨਹੀਂ ਤੇ ਰੂਹਾਂ ਨਹੀਂ ਮੰਡਲ ਨੇ ਤੇ ਰੂਹਾਂ ਨਹੀਂ ਮੰਡਲ ਨੇ ਰੂਮਕਤ ਹੋ ਜਾਂਦੀ ਹੈ ਸਰੀਰ ਦਾ ਬੰਧਨ ਖਤਮ ਹੋ ਗਿਆ ਜਿੱਥੇ ਜਾਏ ਇਹ ਜਾ ਸਕਦੀ ਹੈ ਸਰੀਰ ਦੀ ਆਪਣੀ ਅਵਧੀ ਹੈ ਸਵਾਸ ਨੇ ਤਾਂ ਬਾਹਰ ਵੀ ਜਾਏਗੀ ਸਰੀਰ ਦੇ ਅੰਦਰ ਆ ਜਾਏਗੀ ਇਹ ਜੀਵਨ ਮੁਕਤ ਹੈ ਇਹ ਸਿੱਧ ਪੁਰਸ਼ ਹੈ ਇਹ ਗੁਪਤ ਵੀ ਹੋ ਸਕਦਾ ਹੈ ਪ੍ਰਗਟ ਵੀ ਹੋ ਸਕਦਾ ਹੈ ਸੂਖਸ਼ਮ ਵੀ ਹੋ ਸਕਦਾ ਹੈ ਸਤੂਲ ਵੀ ਹੋ ਸਕਦਾ ਹੈ ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਚਿੰਦਿਜ ਜੋ ਹੈ ਜਾ ਸਕਦਾ ਹੈ ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਇਹ ਜਾਣ ਸਕਦਾ ਹੈ ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ ਕਿਉਂ ਇਹ ਪ੍ਰਮਾਤਮਾ ਦਾ ਸੁਭਾਅ ਹੈ ਪ੍ਰਮਾਤਮਾ ਸਿੱਧ ਹੈ ਪ੍ਰਮਾਤਮਾ ਸ਼ਕਤੀ ਹੈ ਤੇ ਜੇ ਪ੍ਰਮਾਤਮਾ ਚ ਜਲੀਨ ਹੋ ਗਿਆ ਉਹ ਕਮਜ਼ੋਰ ਰਹਿ ਜਾਏਗਾ ਉਹ ਮਹਾ ਸ਼ਕਤੀ ਛਾਧੀ ਹੋ ਜਾਏਗਾ ਕਿ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ ਉਹਨਾਂ ਨੂੰ ਸਮਝ ਤੇ ਤਣੀ ਹੈ ਨਹੀਂ ਗੁਸਤਾਖੀ ਵਾ ਕੋਈ ਮੱਕਾ ਨਹੀਂ ਘਮਿਆ ਕੋਈ ਪੰਜਾ ਨਹੀਂ ਲੱਗੇ ਕਿ ਸਿਰਫ ਉਹ ਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝਦੇ ਇਹ ਤੇ ਇੱਕ ਬਲ ਹੈ ਇਹ ਤੇ ਇੱਕ ਸ਼ਕਤੀ ਹੈ 10 ਬੁਰੇ ਮਨੁੱਖ ਬੈਠੇ ਹਨ ਬੁਰੀਆਂ ਲਹਿਰਾਂ ਛੋੜ ਦੇਣ ਬੁਰੀਆਂ ਤਰੰਗਾਂ ਉਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ ਫਸ ਜਾਏਗਾ ਔਰ ਉਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ ਬਹੁਤ ਵੱਡੀ ਬੁਰਾਈ ਕਰੇਗਾ ਕਿਉਂ ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ ਪ੍ਰੇਰਣਾ ਕਰਨਗੀਆਂ ਅੱਜ ਤੱਕ ਦੇ ਮਹਾਪੁਰਸ਼ਾਂ ਦਾ ਇਹ ਅਨੁਭਵ ਹੈ ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ ਹੋ ਗਿਆ ਹੋਕੇ ਜਦ ਬਹੁਤ ਵੱਡਾ ਬ੍ਰह्म ਭੋਜ ਵੀ ਹੋ ਗਿਆ ਸਤ ਸੰਗ ਵੀ ਹੋ ਗਿਆ ਇਹ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ ਤੋ ਕਬੀਰ ਨੇ ਐਲਾਨੀਆਂ ਕਹਿ ਦਿੱਤਾ ਨਾ ਹਮ ਕੀਆ ਇਹ ਮੇਰੀ ਹਿੰਮਤ ਨਹੀਂ ਇਹ ਮੇਰੀ ਸਮਰਥਾ ਹੀ ਨਹੀਂ ਹੈ ਪਤਾ ਨਹੀਂ ਕੀ ਗੈਬੀ ਸ਼ਕਤੇ ਨੇ ਕਰ ਦਿੱਤਾ ਇਹ ਉਸੇ ਦਾ ਕ੍ਰਿਸ਼ਮ ਹੈ ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ ਇਤਨਾ ਵੱਡਾ ਕੰਮ ਹੋ ਗਿਆ ਨੇਕ ਸ਼ਕਤੀਆਂ ਮਦਦ ਕਰਦੀਆਂ ਨੇ ਅੰਦਰ ਬੁਰਾਈ ਚੱਲ ਰਹੀ ਹੈ ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਂਗੇ ਪਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਂਗੇ ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ ਹਰ ਮਨੁੱਖ ਆਪਣਾ ਔਰਾ ਛੱਡਦਾ ਹੈ ਹਰ ਮਨੁੱਖ ਆਪਣੇ ਆਪ ਆਵਾ ਛੱਡਦਾ ਹੈ ਉਦ ਹੀ ਲੈ ਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ। ਇਰਦੇ ਜੋ ਹੈ ਨੇਕੀ ਹੈ। ਇਨੂੰ ਜ਼ੌਕ ਇੰਜ ਕਹਿੰਦੇ ਨੇ ਮੈਂ ਅਕੇਲਾ ਹੀ ਚਲਾ tha ਰਾਹੇ ਸ਼ੌਕ ਮੈਂ ਲੋਗ ਸਾਥ ਆਤੇ ਗਏ ਔਰ ਕਾਰਵਾ ਬਣਤਾ। ਕਹਿੰਦਾ ਚਲਿਆ ਤੇ ਮੈਂ ਕੱਲਾ ਹੀ ਸੀ। ਪਰ ਅਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ। ਕਹਿੰਦਾ ਮੇਰੀ ਸਮਰਥਾ ਤੋਂ ਪਰੇ ਜੀਗਾ। ਦਰਭਿ ਸ਼ਾਸਤਰਿਆਂ ਉਹਦੇ ਅੱਗੇ ਕੋਈ ਬਦੋਖ ਲੋ ਨਹੀਂ ਸਕਦਾ ਉਹ ਗਿਆਨ ਕਿੰਨਾ ਤਾਕਤਵਰ ਜੀਵਨ ਕਾਜੀ ਨੇ ਜਦੋਂ ਸੁਣਿਆ ਨਾ ਮੈਂ ਜਿੱਦ ਕਰੇ ਤੇ ਖੁਦਾ ਦਾ ਘਰ ਨਹੀਂ ਤੂੰ ਮੇਰੇ ਪੈਰ ਉਧਰ ਕਰ ਦੇ ਤੇ ਭਾਈ ਸਾਹਿਬ ਕਹਿੰਦੇ ਅਜੇ ਜੀ ਉਹਨੂੰ ਸਮਝ ਨਹੀਂ ਆਈ ਗਾਦੇ ਦੇ ਸ਼ਬਦਾਂ ਦੀ ਉਹ ਕਹਿਣਾ ਤੇ ਚਾਹਦੇ ਸਰਕਾਰੀ ਵੀ ਤੁਹਾਡਾ ਖੁਦਾਰੀ ਤੋਂ ਤਾਂ ਤੇ ਰੰਗ ਬਾਕੀ ਥਾਂ ਕਿੱਧਰ ਗਏ ٹنگو پکڑ کسی گرو بابا جی نے لتا تو پڑھوں کسی لتا لتے پاس کر لیتی جد کے کسیٹیا تو پھر آ مکا کالا دے کئی انہوں نے شبدوں پر دھیان اج کل تھی اس پنکتی کے اوپر بڑی بچار سنتے ہو بھائی مکا نہیں پہا کرم لاتے مکا پہ ان پنکتیاں آپ کی بہ کے گھنٹہ لا کے پوری طرح دیکھنا کیونکہ ہر ایک بھاشا دن سچ لوگ پہننے ٹائم لا لی جی پنکتی نا ان کو میری سمجھ بچ ਉਹ ਕਹਿੰਦੇ ਨੇ ਕਿ ਮੱਕਾ ਇਮਾਰਤ ਨਹੀਂ ਸੀ ਫਿਰ ਹੀ ਲੋਕਾਂ ਦੇ ਮਨ ਫਿਰ ਗਿਆ ਸਰ ਮਾਰਤ ਕਰ ਗਿਆ ਸਰ ਗੁਰੂ ਸਾਹਿਬ ਤੋਂ ਪ੍ਰਭਾਵਿਤ ਹੋ ਗਏ ਤੇ ਮੈਂ ਮੈਨੂੰ ਕਿਸੇ ਸੱਜਣ ਨੇ ਕਿਹਾ ਉਹਤੇ ਸੁਣਾਇਆ ਕਿਸੇ ਮੈਂ ਕਿਹਾ ਜੇ ਉਹ ਮਾਨੀ ਕਰ ਜਣ ਆਪਾਂ ਤੇ ਮਨ ਵੀ ਕੋਈ ਤੇ ਫਿਰ ਜਿਹਾ ਗੁਰੂ ਜੀ ਆ ਕੇ ਰੱਖ ਕੋਈ ਘੜਿਆ ਕਿਤੇ ਹੈ ਪਰ ਉਸ ਥਾਂ ਤੇ ਸਾਫ ਤੌਰ ਤੇ مکا جہا پھر گردیاں لکھ دیا کیوںکہ جی من فرن کی لو پڑھ کے کسی لگتا کوئی مطلب ہی ہوئے شبد آئے سن کہ بابا جی نے اپنے ستاد نہ سارے مکے کا من کٹ گیا جی من بدل کی گٹنا ہوتی نہ کلے

جدو نے پیر رکھے نہ پیچھے دیکھا مکا پھرو کسی تصوا کے دیکھ لیا اور یہ شبد بگت نام دیو جی جیو جی جی جیو ناما ہر کوئی رہے بگت جنا کو پھر ہوں مکا سے شہر اتنے لوگ ہی ریندے نے دیورا سے من سکتا ਦੇਵਾਂ ਦੇ ਕਰੀ ਮਾਰਸੀ 2001 ਕਿਸੇ ਦੇਸ਼ ਨਾਲ ਕਿਸੇ ਸ਼ਹਿਰ ਨਾਲ ਸੀ ਉੱਥੇ ਫਿਰਿਆ